ਕਿਆ ਖੂਬਸੂਰਤ ਨਜ਼ਾਰਾ ਹੈ। ਰਾਜੇ ਸ਼ਬਦੀਪ, ਚੱਕ ਦੇ ਰੇਸ ਮਾੜੀ ਜੀ, ਚੱਕ ਦੇ। ਮਨਾ ਲਿਆ birthday ਹੈ? ਸੌਰੀ ਦੋਸਤੋ, ਮੈਂ ਥੋੜਾ ਲੇਟ ਪਹੁੰਚਿਆ। ਹੈਪੀ birthday ਹੈ, thank you. ਕਿਉਂਕਿ ਬਚਪਨਾ ਬੰਦੇ ਦਾ ਜਿੱਥੇ ਬੀਤਦਾ, ਉਹ ਫਿਰ ਭਾਵੇਂ ਨਾਨਕਾ ਪਿੰਡ ਹੋਵੇ ਤੇ ਭਾਵੇਂ ਆਪਦਾ ਪਿੰਡ ਹੋਵੇ, ਉਹ ਵਧੀਆ ਹੀ ਹੁੰਦਾ ਹੈ। ਆ ਗਈਆਂ ਚਾਚੇ ਵਰਗੇ ਦੀਆਂ ਕੋਠੀਆਂ, ਨਕਸ਼ਾ ਪੂਰਾ ਸੋਹਣਾ ਦੇਖੋ। ਸਾਰਾ ਪਾਣੀ ਫਿਰ ਇਸੇ 'ਚ ਨਿਕਲਦਾ। ਕਿਤੇ ਵੀ ਤੁਹਾਨੂੰ ਮਤਲਬ ਰੋਡ ਤੇ ਕਬਜ਼ਾ ਕਰਿਆ ਹੋਇਆ ਨਹੀਂ ਮਿਲਣਾ। ਤਕਰੀਬਨ ਲੋਕਾਂ ਦੇ ਜਿਹੜੇ ਰੈਂਪ ਬਣੇ ਹੋਏ ਆ, ਉਹ ਵੀ ਆਪਦੇ ਦਾਇਰੇ 'ਚ ਬਣੇ ਹੋਏ ਆ। ਦੋ ਕੁ ਰਾਹ ਕੱਚੇ ਸਾਡੇ ਪਿੰਡ ਜਿਹੜੇ ਖੇਤਾਂ ਨੂੰ ਜਾਂਦੇ ਆ, ਨਹੀਂ ਖੇਤਾਂ ਵਾਲੇ ਰਾਹ ਵੀ ਸਾਡੇ ਤਕਰੀਬਨ ਪੱਕੇ ਆ, ਸੜਕਾਂ ਬਣੀਆਂ ਹੋਈਆਂ। ਮੈਂ ਜਾ ਰਿਹਾ ਜੀ ਇਸ ਟਾਈਮ ਆਪਣੇ ਪਿੰਡ, ਇੱਕ ਨੌਜਵਾਨ ਹੈ, ਬੜਾ ਹੋਣਹਾਰ ਜਵਾਕ ਹੈ, ਉਹਨਾਂ ਦੇ ਘਰੇ। ਉਹ ਜਾ ਰਿਹਾ ਅੱਜ ਤੀਜੇ ਪੰਜਾਬ 'ਚ। ਤੁਹਾਨੂੰ ਪਤਾ ਹੀ ਹੈ, ਇੱਕ ਚੜ੍ਹਦਾ ਪੰਜਾਬ ਹੈ, ਇੱਕ ਲਹਿੰਦਾ ਪੰਜਾਬ ਹੈ, ਇੱਕ ਤੀਜਾ ਪੰਜਾਬ ਹੈ। ਤੇ ਜਾਂ ਤੁਸੀਂ ਜਾਓ ਕੋਰੀਆ 'ਚ, southkorea 'ਚ, ਨਾਰਥ ਕੋਰੀਆ 'ਚ ਜਾਣਾ ਤੁਸੀਂ ਵੇਖ ਲਓ, ਫਿਰ ਤੁਹਾਨੂੰ ਪਤਾ ਕਿੰਗ ਜਾਉ। ਮਾੜੇ ਤੋਂ ਮਾੜਾ ਬੰਦਾ ਵੀ india ਦਾ 2 ਲੱਖ ਰੁਪਈਆ ਕਮਾ ਕੇ ਪੈਂਦਾ ਸੇਵ ਕਰਕੇ, ਤੇ ਰਹਿੰਦਾ ਵੀ ਵਧੀਆ 5 ਸਟਾਰ ਵਰਗੇ ਹੋਟਲ ਵਰਗੇ ਕਮਰੇ 'ਚ ਹੈ।
ਠੀਕ ਹੈ ਜੀ।
ਤੇ ਆਪਦਾ ਧਿਆਨ ਰੱਖੀ, ਠੀਕ ਹੈ? ਵਧੀਆ ਦਿਲ ਲਾਈ ਪੂਰਾ ਆਪਦਾ, ਨਾਲੇ ਪੂਰੀ ਆਪਦੀ ਮਿਹਨਤ ਕਰੀ, ਪਰਮਾਤਮਾ ਤੁਹਾਨੂੰ ਪੂਰੀ ਤਰੱਕੀ ਬਖਸ਼ੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮੈਂ ਜਾ ਰਿਹਾ ਜੀ ਇਸ ਟਾਈਮ ਆਪਣੇ ਪਿੰਡ, ਇੱਕ ਨੌਜਵਾਨ ਹੈ, ਬੜਾ ਹੋਣਹਾਰ ਜਵਾਕ ਹੈ, ਉਹਨਾਂ ਦੇ ਘਰੇ, ਕਿਉਂਕਿ ਜੀ ਉਹ ਜਾ ਰਿਹਾ ਅੱਜ ਤੀਜੇ ਪੰਜਾਬ 'ਚ। ਤੁਹਾਨੂੰ ਪਤਾ ਹੀ ਹੈ, ਇੱਕ ਚੜ੍ਹਦਾ ਪੰਜਾਬ ਹੈ, ਇੱਕ ਲਹਿੰਦਾ ਪੰਜਾਬ ਹੈ, ਇੱਕ ਤੀਜਾ ਪੰਜਾਬ ਹੈ, ਜਾਣੀ ਕਿ Canada. ਤੇ ਸਾਡੇ ਪਿੰਡੋਂ ਤਾਂ ਤਕਰੀਬਨ ਮਹੀਨੇ ਵਿੱਚ ਇੱਕ ਅੱਧਾ ਜਵਾਕ ਜਾ ਹੀ ਵੜਦਾ ਬਾਹਰ। ਤੇ ਅੱਜ ਸ਼ੁਭਦੀਪ ਸਿੰਘ ਮਾਨ ਦੀ ਵਾਰੀ ਹੈ। ਥੋੜ੍ਹੇ ਦਿਨਾਂ ਤੱਕ ਮੇਰੇ ਚਾਚੇ ਦੀ ਬੇਟੀ ਨੇ ਵੀ ਜਾਣਾ। ਅੱਜ ਉਹਨਾਂ ਦੇ ਘਰੇ ਪਾਠ ਰਖਾਇਆ ਸੀਗਾ, ਤੇ ਮੈਨੂੰ ਲੱਗਦਾ ਕੱਲ੍ਹ ਕੇ ਪਰਸੋਂ ਸ਼ੁਭਦੀਪ ਕੇ ਘਰੇ ਪਾਠ ਰਖਾਇਆ ਸੀਗਾ। ਫਿਲਹਾਲ ਉਹਨੂੰ ਮਿਲ ਕੇ ਆਉਣੇ ਆ, ਵੇਹਣੇ ਆ ਹੋਰ ਕਿੰਨੇ ਕੁ ਨੌਜਵਾਨ ਸਾਡੇ ਪਿੰਡ 'ਚ ਰਹਿ ਗਏ ਜਿਹੜੇ ਉਹਨੂੰ ਮਿਲਣ ਆਏ ਆ। ਬਸ ਉਹੀ ਨੌਜਵਾਨ ਹੋਣਗੇ ਜਿਹੜੇ ਉੱਥੇ ਬੈਠੇ ਆ, ਕੋਈ ਦੋ ਚਾਰ ਹੋਰ ਹੋਣਗੇ ਉਰਾਂ ਪਰਾਂ ਤੋਂ। ਸਾਰਾ ਪਿੰਡ ਸਾਡਾ ਵਿਹਲਾ ਹੋ ਗਿਆ, ਹੁਣ ਸਾਰੇ ਜਾ ਰਹੇ ਆ ਜੀ Canada ਨੂੰ। ਚਲੋ ਜਾਣਾ ਵੀ ਚਾਹੀਦਾ ਆਪਦੇ ਸੁਨਹਿਰੀ ਭਵਿੱਖ ਵਾਸਤੇ, ਤੇ ਫੇਰ ਹੀ ਬਣਨਗੇ ਰੰਗਲੇ ਚੁਬਾਰੇ। ਪਰ ਹਜੇ ਮੇਰੇ ਹਿਸਾਬ ਨਾਲ ਤਾਂ 2 ਸਾਲ ਰੁਕਣਾ ਚਾਹੀਦਾ ਸਟੂਡੈਂਟ ਨੂੰ, ਕਿਉਂਕਿ Canada ਦੇ ਹਾਲਾਤ ਤੁਹਾਨੂੰ ਪਤਾ ਹੀ ਹੈ, ਦਿਨੋਂ ਦਿਨ ਹਜੇ ਤੱਕ ਤਾਂ ਸੁਣਿਆ ਜਿਵੇਂ ਆਪਾਂ ਵੀ ਖਰਾਬ ਹੁੰਦੇ ਜਾ ਰਹੇ ਆ। ਬਾਕੀ ਲੋਟ ਆਈ ਦੀ ਗੱਲ ਹੈ। ਜੇ ਉੱਥੇ ਤੁਹਾਡਾ ਰਹਿਣ ਨੂੰ ਥਾਂ ਹੈਗਾ, ਆਪਦਾ ਸਟੋਰ ਹੈ ਕੋਈ, ਫਿਰ ਤਾਂ ਚਲੋ ਬੈਸਟ ਹੈ, ਕੋਈ ਦਿੱਕਤ ਨਹੀਂ। ਜੇ ਤੁਸੀਂ ਸਟੂਡੈਂਟ ਹੋ, ਤੁਸੀਂ ਰੈਂਟ ਵੀ ਆਪ ਭਰਨਾ, ਸਾਰਾ ਕੁਝ ਤੁਸੀਂ ਆਪ ਕਰਨਾ, ਟਰੈਵਲਿੰਗ ਵੀ ਤੁਹਾਡੀ ਆਪਦੀ ਹੈ, ਮਤਲਬ ਪੈਸੇ ਲਾ ਕੇ ਜਾਣਾ ਤੁਸੀਂ ਪ੍ਰਾਈਵੇਟ ਚੀਜ਼ 'ਤੇ, ਤਾਂ ਫਿਰ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਬਾਕੀ ਪਰਮਾਤਮਾ ਮੈਂ ਹੈਗਾ, ਮਦਦ ਕਰਨਗੇ। ਬਾਕੀ ਹੌਸਲਾ ਨਾ ਛੱਡੋ, ਕੋਈ ਗੱਲ ਨਹੀਂ, ਹੌਲੀ ਹੌਲੀ ਮਾਹੌਲ ਸੈੱਟ ਹੋ ਜਾਊਗਾ। ਅਤੇ ਹੁਣ ਜਾ ਰਹੇ ਜੀ ਆਪਾਂ ਮਾਨ ਸਾਹਿਬ ਦੇ ਘਰੇ ਅਤੇ ਵੇਖਦੇ ਹਾਂ ਕੀ ਮਾਹੌਲ ਹੈ। ਅਤੇ ਬਾਕੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਤਕਰੀਬਨ ਹੁਣ ਤਾਂ 60% ਯੂਥ ਹੈ ਜਿਹੜਾ ਆਪਣਾ, ਉਹ Canada, ਆਸਟ੍ਰੇਲੀਆ, ਅਮਰੀਕਾ ਜਾ ਰਿਹਾ। ਚਲੋ ਚੰਗੀ ਗੱਲ ਹੈ। ਵੈਸੇ ਜੇ ਕੋਈ ਮੇਰੀ ਐਡਵਾਈਜ਼ ਲਊਗਾ, ਮੈਂ ਤਾਂ ਤੁਹਾਨੂੰ ਰਾਏ ਦਿੰਦਾ ਇੱਕ ਵੀ ਜਾਂ ਤਾਂ ਤੁਸੀਂ ਜਾਓ ਆਸਟ੍ਰੇਲੀਆ, ਕਿਉਂਕਿ ਉੱਥੇ ਥੋੜ੍ਹੀਆਂ ਜਿਹੀਆਂ ਮਤਲਬ ਹਜੇ ਵੀ ਕੰਮ ਸੌਖਾ ਹੈ, ਸਹੂਲਤਾਂ ਜ਼ਿਆਦਾ ਹੈ। ਅਤੇ ਜਾਂ ਤੁਸੀਂ ਜਾਓ ਕੋਰੀਆ 'ਚ, southkorea 'ਚ। ਨਾਰਥ ਕੋਰੀਆ 'ਚ ਜਾਣਾ ਤੁਸੀਂ ਵੇਖ ਲਓ, ਫਿਰ ਤੁਹਾਨੂੰ ਪਤਾ ਕਿੰਗ ਜਾਉ। southkorea ਮੈਂ ਤਾਂ ਕਹਿ ਰਿਹਾ, ਮੈਂ ਨਾ ਅਕਸਰ ਹੀ ਆਹ ਵੀਜ਼ੇ ਵੂਜ਼ੇ ਬਾਰੇ ਦੇਖਦਾ ਵੀ ਰਹਿੰਦਾ, ਸੁਣਦਾ ਵੀ ਰਹਿੰਦਾ, ਪੜ੍ਹਦਾ ਵੀ ਰਹਿੰਦਾ। southkorea ਦੇ ਵਿੱਚ ਦੋਸਤੋ ਕੰਮ ਬਹੁਤ ਹੈ। ਹਰੇਕ ਬੰਦਾ ਉੱਥੇ ਮਾੜੇ ਤੋਂ ਮਾੜਾ ਬੰਦਾ ਵੀ india ਦਾ 2 ਲੱਖ ਰੁਪਈਆ ਕਮਾ ਕੇ ਪੈਂਦਾ ਸੇਵ ਕਰਕੇ, ਅਤੇ ਰਹਿੰਦਾ ਵੀ ਵਧੀਆ 5 ਸਟਾਰ ਵਰਗੇ ਹੋਟਲ ਵਰਗੇ ਕਮਰੇ 'ਚ ਹੈ। ਜਿਹੋ ਜਿਹੇ ਕਮਰੇ 5 ਸਟਾਰ ਹੋਟਲਾਂ ਦੇ ਵਿੱਚ ਹੁੰਦੇ ਆ ਨਾ, ਉਹੋ ਜਿਹੇ ਕਮਰੇ 'ਚ ਰਹਿੰਦਾ ਅਗਲਾ। ਮਤਲਬ 2.5 ਲੱਖ ਰੁਪਈਆ ਜੇ ਕਮਾਉਂਦਾ, 50,000 ਰੁਪਈਆ ਉਹਦੇ ਰਹਿਣ ਸਹਿਣ 'ਤੇ ਲਾਉਂਦਾ, 2 ਲੱਖ ਰੁਪਈਆ india ਭੇਜ ਸਕਦਾ, ਇੰਨੀ ਕਮਾਈ ਆ ਉੱਥੇ। ਅਤੇ ਜਿਵੇਂ ਅੱਜ ਤੋਂ ਆਪਾਂ 20 ਸਾਲ ਪਹਿਲਾਂ, 15 ਸਾਲ ਪਹਿਲਾਂ Canada ਨਹੀਂ ਜਾਂਦੇ ਹੁੰਦੇ ਸੀ ਵੀ ਇੰਨੇ ਪੈਸੇ ਬਣਦੇ ਆ, ਉਵੇਂ ਬਣਦੇ ਆ ਉੱਥੇ। ਹਾਂ, ਆਉਣ ਵਾਲੇ ਸਮੇਂ 'ਚ ਤੁਸੀਂ ਮੇਰੀ ਗੱਲ ਯਾਦ ਰੱਖਿਓ, ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ ਆਪਣੇ punjabi ਸਾਨੂੰ ਉੱਥੇ ਮਿਲਣਗੇ ਕੋਰੀਆ 'ਚ। ਇਹ ਪੱਕੀ ਗੱਲ ਹੈ ਮੇਰੀ, ਯਾਦ ਰੱਖਿਓ ਤੁਸੀਂ ਵੀ ਮੈਂ ਇਹ ਗੱਲ ਕਹੀ ਸੀ ਵੀ ਕੋਰੀਆ 'ਚ ਸਭ ਤੋਂ ਵੱਧ punjabi ਹੋਣਗੇ ਆਉਣ ਵਾਲੇ ਸਮੇਂ 'ਚ। ਬਾਕੀ ਨਿਊਜ਼ੀਲੈਂਡ ਲੋਟ ਆਉਂਦਾ ਨਿਊਜ਼ੀਲੈਂਡ ਜਾ ਵੜੋ, ਪਰ Canada ਦੇ ਹਾਲਾਤ ਤੁਹਾਨੂੰ ਪਤਾ ਹੀ ਹੈ, ਲੰਡਨ ਦੇ ਵੀ ਹਾਲਾਤ ਤੁਹਾਨੂੰ ਪਤਾ ਹੈ, ਥੋੜ੍ਹੇ ਜਿਹੇ ਔਖੇ ਹੈ। ਚਲੋ ਪਹੁੰਚ ਗਏ ਜੀ ਆਪਾਂ ਮਾਨ ਸਾਹਿਬ ਦੇ ਘਰੇ, ਵੇਖਦੇ ਹਾਂ ਮਾਨ ਸਾਹਿਬ ਕੀ ਕਰ ਰਹੇ ਆ। ਕਾਰਾਂ ਕੁਰਾਈਆਂ ਖੜੀਆਂ। Let's see ਦੋਸਤੋ, ਇਹ ਤਾਂ ਵੇਖ ਕੇ ਮੈਨੂੰ ਤਾਂ ਬਾਹਰ ਹੀ ਭੇੜ ਲਏ ਸ਼ੁਭ ਨੇ। ਸ਼ੁਭਦੀਪ, ਰਾਜੇ ਸ਼ੁਭਦੀਪ, ਅੱਛਾ ਬੂਟੇ ਲਾ ਰਿਹਾ, ਮੈਂ ਕਿਤੇ ਤੂੜੀ ਤਾੜੀ ਪਾਈ ਜਾਂਦਾ। ਲਓ ਸ਼ੁਭਦੀਪ ਜੀ, ਤਿਆਰੀ ਹੈ ਤੁਹਾਡੀ? ਹੋਰ ਬਰੀਕ ਜੀ ਸੀ ਆਫ ਕਰਨਾ ਇਹਨੂੰ।
ਹਾਂਜੀ, ਹੋਰ ਜੀ ਮਾਨ ਸਾਹਿਬ?
ਹੋਰ ਜੀ ਕੈਸੇ ਹੋ ਸ਼ੁਭਦੀਪ ਸਿੰਘ?
ਠੀਕ ਠਾਕ ਵਧੀਆ।
ਵਧਾਈਆਂ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ।
Thank you, thank you Mann Sahib.
ਤੇ ਕਿਹੜੀ ਸਿਟੀ ਜਾ ਰਹੇ ਹੋ ਤੁਸੀਂ?
ਬਰੈਂਪਟਨ ਜੀ।
ਬਰੈਂਪਟਨ, ਚਲੋ ਚੰਗੀ ਗੱਲ ਹੈ।
ਹਾਂਜੀ।
ਕੋਸ਼ਿਸ਼ ਕਰੋ ਜੇ ਉੱਥੇ, ਪਹਿਲੀ ਗੱਲ ਤਾਂ ਇਹਨੂੰ ਲੰਘ ਜਾਣ ਦਿਓ, ਫਿਰ ਤੁਹਾਨੂੰ ਗੱਲ ਦੱਸਦਾ, ਬੜੇ ਪਤੇ ਦੀ ਗੱਲ ਹੈ, ਕੰਮ ਆਉਣ ਵਾਲੀ ਗੱਲ ਹੈ, ਲੰਘਣ ਦੇ ਨੂੰ
ਹਾਂਜੀ। ਇਹ ਖੜਾਕ ਬੜਾ ਪਾਉਂਦਾ ਜੀ ਮਾਨ ਸਾਹਿਬ।
ਬਹੁਤ ਜ਼ਿਆਦਾ। ਆਹ ਦੇਖ ਲਓ ਦੋਸਤੋ, ਸਾਰੀ ਦੁਨੀਆ 'ਚ ਬੰਦ ਹੋਣਗੇ, ਇਕੱਲੇ ਪੰਜਾਬ 'ਚ ਚੱਲਦੇ ਆ, ਪੰਜਾਬ india 'ਚ ਚੱਲਦੇ ਆ ਤਾਂ।
ਪੰਜਾਬ ਆਦ ਨਹੀਂ ਆ।
ਹਾਂ, ਆਦਮੀਆਂ 'ਚ ਚੱਲਦੇ ਚੱਲਦੇ ਆ ਇਹ। ਇਹਦੇ ਨਾਂ ਤਾਂ ਮੈਨੂੰ ਲੱਗਦਾ ਕਾਪੀ ਬਣਦੀ ਹੋਣੀ ਹੈ ਨਾ, ਨਾ ਲਾਇਸੈਂਸ ਚਾਹੀਦਾ।
ਇਹਦਾ ਕੁਝ ਨਹੀਂ ਬਣਦਾ। ਇਹ ਬਸ ਇਹਦੇ ਲਈ ਮਿੰਦਰ ਤਾਇਆ ਚਾਹੀਦਾ, ਹੋਰ ਕੁਝ ਨਹੀਂ।
ਹਾਂ, ਇਹਦੀ ਐਵਰੇਜ ਬੜੀ ਹੁੰਦੀ ਹੋਣੀ ਬਾਈ।
ਇਹਦੀ ਐਵਰੇਜ ਵੀ ਹੋਊਗੀ 37 ਦੀ।
ਇਹਨੂੰ ਘੜੂਕਾ ਦੇ ਆ ਬਈ। ਇਹ ਇੱਕ ਫਿਲਮ 'ਚ ਨਾ ਉਹਦੇ ਕੋਲ ਹੁੰਦਾ ਸੀ, ਸਰਦੂਲ ਸਿਕੰਦਰ ਕੋਲੇ। ਚੱਕ ਦੇ ਰੇਸ ਮਾੜੀ ਜੀ, ਚੱਕ ਦੇ।
ਬਾਕੀ ਮਾਨ ਸਾਹਿਬ ਬੂਟੇ ਲਾ ਰਹੇ ਆ ਜੀ ਖੇਤ।
ਹਾਂ, ਆਹ ਕੰਮ ਬਹੁਤ ਵਧੀਆ ਬਾਈ ਯਾਰ, ਵੈਰੀ ਗੁੱਡ। ਕੱਲ੍ਹ ਵੀ ਸ਼ੋਭਾ ਵਰਗੇ ਨੇ ਬੂਟੇ ਲਾਏ ਆ, ਅੱਜ ਵੀ ਲਾ ਰਿਹਾ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਯਾਦਗਾਰੀ ਬੂਟੇ ਆ। ਇਹ ਚਾਹੁੰਦਾ ਵੀ ਜਦੋਂ ਮੈਂ ਵਾਪਸ ਆਇਆ ਤਾਂ ਮੈਂ ਦੇਖੂੰਗਾ ਵੀ ਇਸ ਬੂਟੇ ਜਿਹੜੇ ਮੈਂ ਲਾਏ ਆ ਕਿੱਡੇ ਕਿੱਡੇ ਹੋ ਗਏ, ਉਹਦੀ ਛਾਵੇਂ ਬੈਠਿਆ ਕਰੂੰਗਾ ਫਿਰ ਮੈਂ, ਤੇ ਉਹਦੇ ਜਵਾਕਾਂ ਨੂੰ ਇਹ ਗੱਲ ਆਖਿਆ ਕਰੂੰਗਾ ਵੀ ਹਾਂ ਇਹ ਬੇਟਾ ਮੈਂ ਲਾਏ ਆ ਬੂਟੇ, ਕਿ ਨਹੀਂ? ਅੱਛਾ, ਜਿਹੜੀ ਮੈਂ ਕੰਮ ਦੀ ਗੱਲ ਚੋਂ ਆਇਆ ਸੀਗਾ,
ਆਜੋ ਅੰਦਰ ਆਜੋ। ਹਾਂਜੀ,
ਤੁਸੀਂ ਜਾਣਾ ਕਿੱਥੇ ਆ?
ਬਰੈਂਪਟਨ।
ਬਰੈਂਪਟਨ। ਉੱਥੋਂ ਨਾ ਕੋਈ ਆਖਦੇ ਹੁੰਦੇ ਆ ਵੀ 100 120 ਕਿਲੋਮੀਟਰ ਦੂਰ ਤੇ ਨਾ ਇੱਕ ਬਸਾਗਾ ਬੀਚ ਹੈ, ਜਾਂ ਮਤਲਬ ਜਿਹੜਾ ਮੇਨ ਸ਼ਹਿਰ ਆ ਤੋਂ ਕਿਤੇ ਵੀ ਤੁਸੀਂ ਆਸੇ-ਪਾਸੇ ਜਾ ਵੜਿਓ 150 ਕਿਲੋਮੀਟਰ ਦੂਰੀ ਤੇ, ਉੱਥੇ ਤੁਹਾਨੂੰ ਕੰਮ ਆਸਾਨੀ ਨਾਲ ਮਿਲ ਜੂਗਾ।
ਠੀਕ
ਜੇ ਉੱਥੇ ਮਿਲ ਗਿਆ ਤਾਂ ਬੜਾ ਵਧੀਆ।
ਠੀਕ ਹੈ ਜੀ, Thank you ਜੀ ਮਾਨ ਸਾਹਿਬ।
ਬਾਕੀ ਕੋਈ ਜ਼ਰੂਰਤ ਪਵੇ ਤੁਸੀਂ ਸਾਨੂੰ ਫੋਨ ਕਰਨਾ, ਅਸੀਂ ਤੁਹਾਡੀ ਜਿੰਨੀ ਹੈਲਪ ਕਰ ਸਕਦੇ ਹੋ ਕਰਾਂਗੇ। ਠੀਕ ਹੈ ਸਰ?
ਬਿਲਕੁਲ ਬਿਲਕੁਲ, ਆਜੋ ਅੰਦਰ ਆਓ।
ਹੋਰ ਠੀਕ ਹੋ? Dollar ਲੈ ਲਏ ਤੁਸੀਂ?
ਹਾਂਜੀ ਹਾਂਜੀ ਹਾਂਜੀ, ਡਨ ਆ ਸਾਰਾ ਕੁਛ।
Dollar ਮਾੜੇ ਦਿਖਾਈ ਦੇਣ ਸਾਨੂੰ।
Dollar ਉਹ ਆਉਂਦੇ ਆ ਜੀ।
ਦਿਖਾਓ ਜੀ, ਐ ਨਾ ਕਰੋ, ਖੋਹਦੇ ਨਹੀਂ ਅਸੀਂ।
ਨਹੀਂ ਨਹੀਂ, ਉਹ ਮਾਮੇ ਹੋਰੇ ਲੈ ਕੇ ਆ ਰਹੇ ਆ, ਮਾਮਾ ਜੀ ਹੋਰੇ ਆਉਂਦੇ ਆ ਬਸ, ਤੇ ਉਹ ਤੁਹਾਨੂੰ ਦਿਖਾਉਣੇ, ਤੁਹਾਨੂੰ ਨਾ ਦਿਖਾਵਾਂਗੇ ਹੋਰ ਕਿਹਨੂੰ ਦਿਖਾਵਾਂਗੇ।
ਅੱਛਾ ਆ ਰਹੇ ਆ ਜੀ, ਚਲੋ ਠੀਕ ਹੈ ਜੀ। ਨਹੀਂ, thank you so ਮੱਚ ਬਾਈ ਜੀ। ਦੇਖੀਏ Dollar ਆਪਾਂ ਕਿਹੜੇ ਜਾਂਦੇ Canada ਵਾਲੇ।
ਹਾਂਜੀ, ਆ ਜਾਓ ਜੀ।
ਚਲੋ ਵੀ ਦੋਸਤੋ, ਚਲੋ ਜੀ ਖਾਨ ਸਾਹਿਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਚੇ ਕਿਵੇਂ ਹੋ?
ਉਹ ਠਾਕਰ ਸਾਹਿਬ ਬੈਠੇ ਜੀ ਆਪਣੇ।
ਇੱਥੇ ਪਏ ਆ ਜੀ, ਉਹ ਤਾਂ ਤਾਂ ਹੀ ਨਹੀਂ ਦਿਖਦੇ। ਹੋਰ ਰੋਹਿਤ ਜੀ, ਤਕੜੀ ਸਿਹਤ?
ਵਧੀਆ ਜੀ ਵਧੀਆ, ਆਪਣੇ ਦੱਸੋ ਜੀ। ਬਹੁਤ ਵਧੀਆ ਜੀ।
ਜਾਏ ਮੰਡੀ?
ਹਾਂਜੀ ਹਾਂ।
ਮੰਡੀ ਦਾ ਕਿਹੜਾ ਚਾਚੀ ਰੋਜ਼ ਪੱਕਾ ਹੁੰਦਾ ਰੋਜ਼ ਦਾ ਨਾ, ਪਤਾ ਨਹੀਂ ਉੱਥੇ ਕੀ ਕਰਨ ਜਾਂਦਾ।
ਹਾਂ।
ਚਲੋ ਆਹੀ ਉਮਰ ਆ ਨੌਜਵਾਨਾਂ ਦੀ। ਤੇ ਰੋਹਿਤ ਤੂੰ ਕਦੋਂ ਜਾਣਾ ਬਾਹਰ?
ਨਹੀਂ ਬਈ, ਆਪਣਾ ਕੋਈ ਪਲਾਨ ਨਹੀਂ ਹੈ ਜੀ।
ਕਿਉਂ?
ਵੈਸੇ ਹੀ ਬਸ।
Punjab ਦੀ ਮਿੱਟੀ ਨਾਲ ਪਿਆਰ ਹੈ?
ਹਾਂ ਜੀ, ਬਿਲਕੁਲ।
ਚੰਗੀ ਗੱਲ ਹੈ, ਇਹ ਗੱਲ ਤੇਰੀ ਸਿਆਣੀ ਹੈ, ਕਿਉਂਕਿ ਪਿੰਡ 'ਚ ਆਪਾਂ ਦੋ ਤਿੰਨ ਜਣੇ ਰਹਿ ਗਏ ਬਸ ਨੌਜਵਾਨ।
ਹਾਂ ਜੀ।
ਮੈਂ ਤਾਂ ਨੌਜਵਾਨ ਤੋਂ ਲੰਘ ਗਿਆ ਖੈਰ, ਤੁਸੀਂ ਨੌਜਵਾਨ ਹੋ।
ਹਾਂ।
ਆ ਇੱਕ ਆਹ ਇਹ ਵੀ ਟੱਪ ਜੂਗਾ ਛੇਤੀ। ਚਲੋ ਹਾਂਜੀ ਦੋਸਤੋ, ਮੈਂ ਉੱਥੇ ਗਿਆ, 5 ਮਿੰਟ ਲਾਏ ਤੇ ਮੈਨੂੰ ਵਾਪਸ ਆਉਣਾ ਪੈ ਗਿਆ, ਕਿਉਂਕਿ ਅੱਜ ਇੱਕ ਮੈਂ birthday ਵੀ ਅਟੈਂਡ ਕਰਨਾ, ਤਾਂ ਕਰਕੇ ਫਿਰ ਮੈਨੂੰ ਉੱਧਰ ਆਉਣਾ ਪਿਆ। ਅਤੇ ਆਪਦੇ ਘਰਾਂ ਵਿੱਚ ਫਿਰ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਤਾਂ ਸਾਰੇ ਪਾਸੇ ਹਾਜ਼ਰੀ ਲਵਾਉਣੀ ਪੈਂਦੀ ਹੈ। ਬਾਕੀ ਹੋਰ ਗੱਲਾਂ ਦੀ ਗੱਲਾਂ, ਤੇ ਖੇਤਾਂ ਦਾ ਨਜ਼ਾਰਾ ਵੇਖੋ, ਫਿਰ ਆਪਾਂ ਚੱਲਦੇ ਹਾਂ birthday 'ਤੇ। ਕਿਆ ਖੂਬਸੂਰਤ ਨਜ਼ਾਰਾ ਹੈ, ਲੱਗਦਾ ਨਾ ਸਵਿਟਜ਼ਰਲੈਂਡ ਹਰਾ ਹਰਾ। ਆ ਗਿਆ ਜੀ ਸਾਗਵਾਨ, ਅਮਰੂਦ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਚਾਚੇ ਸੁਰਿੰਦਰ ਸਿੰਘ ਮਾਨ ਦੇ ਘਰੇ, ਮਤਲਬ ਟੀਨੂ ਮਾਨ ਸਾਹਿਬ ਕੇ ਘਰੇ, ਜਿਨ੍ਹਾਂ ਦੀ ਕੋਠੀ ਬਾਰ-ਬਾਰ ਪੈ ਰਹੀ ਹੈ ਤੇ ਜੋ ਆਪਾਂ ਪਿਛਲੇ ਬਲਾਕਾਂ 'ਚ ਦਿਖਾਈ ਵੀ ਹੈ, ਤੇ ਉਹਦਾ ਡਿਜ਼ਾਈਨ ਬੜਾ ਵਧੀਆ ਹੈ। ਤੁਹਾਨੂੰ ਫੇਰ ਦਿਖਾਵਾਂਗੇ ਆਪਾਂ, ਥੋੜ੍ਹੀ ਤਿਆਰ ਹੋ ਜਾਣ ਦਿਓ। ਬਾਕੀ ਆਪਣਾ ਸਵਾਗਤ ਕਰਿਆ ਜੀ ਡੌਗੀਆਂ ਨੇ। ਵਾਹ, ਲਓ ਜੀ ਮਾਨ ਸਾਹਿਬ ਆ ਗਏ ਨੇ। ਅੱਛਾ ਇੱਕ ਹੋਰ ਹੈ, ਵਾਹ ਜੀ ਵਾਹ, ਦੋ ਹੈ। ਹੈਲੋ, ਕੀ ਕਰਦਾ ਫਿਰਦਾ? ਆ ਚੱਲ ਗਏ, ਬਣਾ ਲਿਆ birthday ਹੈ? ਸੌਰੀ ਦੋਸਤੋ, ਮੈਂ ਥੋੜ੍ਹਾ ਲੇਟ ਪਹੁੰਚਿਆ। ਮੈਨੂੰ ਆਇਆ ਸੀ ਪ੍ਰੋਗਰਾਮ ਅੱਗੇ 2 ਵਜੇ ਹੁੰਦਾ, ਅੱਜ ਵੀ 2 ਵਜੇ ਹੋਊਗਾ, ਪਰ 12 ਵਜੇ ਪ੍ਰੋਗਰਾਮ ਨਿਬੜ ਗਿਆ। ਚਲੋ ਕੋਈ ਗੱਲ ਨਹੀਂ, ਮੇਰੇ ਕਰਕੇ ਦੂਰੀ ਵਾਰੀ ਕੇਕ ਸਜਾ ਹੀ ਲਿਆ ਜਵਾਕਾਂ ਨੇ। ਅਸਲ ਮੇਰੀ ਗਲਤੀ ਵੀ ਨਹੀਂ, ਮੈਨੂੰ ਆਇਆ ਸੀ ਕਿ 2 ਵਜੇ ਆ। ਹੋਰ ਹੈਪੀ birthday ਹੈ, thank you.
ਲਾਈਕ ਕਰੋ,
ਸਬਸਕ੍ਰਾਈਬ ਕਰੋ ਕਹਿੰਦਾ।
ਲਾਈਕ ਕਰੋ, ਸਬਸਕ੍ਰਾਈਬ ਕਰੋ। ਠੀਕ ਹੈ ਮਾਨ ਸਾਹਿਬ, ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਹੈਪੀ birthday. Thank you ਆਖੀ ਜਾਂਦਾ। ਚਲੋ ਬਾਈ, ਸਤਿ ਸ੍ਰੀ ਅਕਾਲ ਜੀ। ਤਕੜੇ ਹੋ? ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਆਪਾਂ ਹੋ ਗਏ ਸੀ ਵਿਹਲੇ ਤੇ ਜ਼ਿਆਦਾ ਕੁਝ ਖਾਧਾ ਨਹੀਂ, ਤਲਿਆ ਆਪਾਂ ਖਾਂਦੇ ਨਹੀਂਗੇ, ਮਾੜਾ ਜਿਹਾ ਕੇਕ ਖਾਧਾ, ਕੋਲਡ ਡਰਿੰਕ ਪੀ ਕੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਸ਼ੁਭਦੀਪ ਸਿੰਘ ਮਾਨ ਸਾਹਿਬ ਦੇ ਕੋਲੇ। ਤੇ ਅੱਜ ਸ਼ਾਮ ਨੂੰ ਉਹਨੇ ਤੁਰਨਾ ਕਿਉਂਕਿ ਉਹਦੀ ਰਾਤ ਦੀ ਫਲਾਈਟ ਹੈ ਤੇ ਹਾਲਾਤ ਬਹੁਤ ਮਾੜੇ ਹੈ, ਤਾਂ ਕਰਕੇ ਆਪਾਂ ਨੂੰ ਆਣੇ ਆ ਵੀ ਟਾਈਮ ਨਾਲ ਜਾਵੇ, ਕਿਉਂਕਿ ਪਿੱਛੇ ਜੇ ਤੁਸੀਂ ਖਬਰ ਸੁਣੀ ਹੋਣੀ ਹੈ, ਇੱਕ ਬਜ਼ੁਰਗ ਆਪਦੀ ਵਾਈਫ ਨੂੰ ਲੈਣ ਗਿਆ ਸੀ ਦਿੱਲੀ ਤੇ ਆਉਂਦੇ ਵਕਤ ਰਸਤੇ ਵਿੱਚ ਉਹਨਾਂ ਮਗਰ ਬੰਦੇ ਲੱਗ ਗਏ ਸੀ ਦੋ ਤਿੰਨ ਗੱਡੀਆਂ 'ਤੇ, ਤੇ ਫਿਰ ਉਹ ਜਿਹੜਾ ਡਰਾਈਵਰ ਸੀ ਉਹਦੀ ਸੂਝ-ਬੂਝ ਨਾਲ ਉਹ ਬਚੇ। ਤੇ ਹਾਲਾਤ ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਦੋਸਤੋ, ਜੇ ਤੁਸੀਂ ਕਿਤੇ ਵੀ ਜਾਣਾ ਤਾਂ ਆਪਦੀ ਜਿਹੜੀ ਸੇਫਟੀ ਹੈ ਉਹਦਾ ਧਿਆਨ ਰੱਖਿਆ ਕਰੋ। ਕੀ ਹਾਲ ਹੈ? ਤੇ ਬਚਾ ਕੇ ਆਓ ਦਾ। ਤੇ ਆਹ ਸਾਡਾ ਪਿੰਡ ਦਾ ਮਤਲਬ ਬਾਹਰ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਬਹੁਤ ਖੂਬਸੂਰਤ ਪਿੰਡ ਹੈ। ਵੈਸੇ ਪਿੰਡ ਸਾਰੇ ਸੋਹਣੇ ਹੈ, ਜਿਹੜਾ ਪਿੰਡ ਆਪਦਾ ਹੁੰਦਾ ਉਹ ਥੋੜ੍ਹਾ ਜਿਹਾ ਵੱਧ ਸੋਹਣਾ ਲੱਗਦਾ ਹੁੰਦਾ, ਕਿਉਂਕਿ ਬਚਪਨਾ ਬੰਦੇ ਦਾ ਜਿੱਥੇ ਬੀਤਦਾ ਉਹ ਫਿਰ ਭਾਵੇਂ ਨਾਨਕਾ ਪਿੰਡ ਹੋਵੇ ਤੇ ਭਾਵੇਂ ਆਪਦਾ ਪਿੰਡ ਹੋਵੇ, ਉਹ ਵਧੀਆ ਹੀ ਹੁੰਦਾ ਹੈ। ਆਹ ਆ ਗਈਆਂ ਚਾਚੇ ਵਰਗੇ ਦੀਆਂ ਕੋਠੀਆਂ, ਆਹ ਚਾਚੇ ਗੁਰਵਿੰਦਰ ਕੀ, ਆਹ ਆ ਗਈ ਜੀ ਅਮਰਿੰਦਰ ਸਿੰਘ ਪਿੰਨੀਮਾਨ ਪ੍ਰਧਾਨ ਯੂਥ ਕਾਂਗਰਸ ਦੇ, ਤੇ ਆਹ ਆ ਗਿਆ ਚਾਚਾ ਜੀ ਦਾ ਘਰ। ਹੁਣ ਇਹ ਇੱਥੇ ਘਰ ਪਾ ਰਹੇ ਆ, ਇਹ ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ। ਨਕਸ਼ਾ ਪੂਰਾ ਸੋਹਣਾ ਦੇਖੋ। ਤੇ ਹੁਣ ਮਤਲਬ ਵੈਸੇ ਖੜਾ ਖੜਾ ਤਾਂ ਹੋ ਗਿਆ, ਹੁਣ ਜਿਹੜਾ ਮੇਨ ਕੰਮ ਹੁਣ ਚੱਲਣਾ ਪੱਥਰ ਵਾਲਾ, ਜੋੜੀਆਂ ਵਾਲਾ। ਆ ਗਿਆ ਸਾਡਾ ਡੇਰਾ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਡੇਰਾ ਬਾਬਾ ਮਾਨਕ ਦਾਸ। ਆ ਗਿਆ ਜੀ ਸੇਮ ਨਾਲਾ ਸਾਡੇ ਪਿੰਡ ਦਾ, ਜਿਹਨੇ ਸਾਡੇ ਪਿੰਡ ਨੂੰ ਬਚਾਇਆ। ਸਾਰਾ ਪਾਣੀ ਫਿਰ ਇਸੇ 'ਚ ਨਿਕਲਦਾ ਜਦੋਂ ਕਦੇ ਓਵਰਫਲੋ ਹੋ ਜੇ। ਤਾਂ ਹੁਣ ਤੱਕ ਸੇਮ ਵੀ ਨਿਕਲ ਗਈ ਹੈ। ਲਓ ਜੀ, ਐਂਟਰੀ ਕਰ ਚੁੱਕੇ ਆਪਾਂ ਆਪਣੇ ਖੂਬਸੂਰਤ ਪਿੰਡ, ਪਿੰਡ ਆਦਰੀਆਂ। ਲੈ ਮੋਟਰਸਾਈਕਲ ਹੀ ਮੈਂ ਤਾਂ ਕਿਸਾ ਮੰਗ ਕੇ ਲੈ ਕੇ ਆਇਆ, ਜਾ ਕੇ ਮੋੜਨਾ ਚਾਚੇ ਰਿੰਕੂ ਦਾ। ਸਾਡੇ ਪਿੰਡ ਦੇ ਤੁਸੀਂ ਵੇਖ ਲਓ ਵੀ ਤੁਹਾਡੀ ਜਿਹੜੀ ਕਾਰ ਹੈ, ਜਦੋਂ ਮੀਂਹ ਮੂੰਹ ਪੈਂਦਾ ਘਰੇ ਤਾਂ ਭਾਵੇਂ ਉਹਦੇ ਟਾਇਰਾਂ ਨਾਲ ਮਿੱਟੀ ਲੱਗ ਜੇ, ਮਤਲਬ ਰੋਡ ਤੇ ਨਹੀਂ ਲੱਗਦੀ ਕਿਤੇ ਵੀ। ਆਹ ਦੇਖ ਲਓ ਰੋਡ ਸਾਰਾ ਸਾਡਾ ਪਿੰਡ RCC ਹੈ, ਇੱਕ ਵੀ ਗਲੀ ਨਹੀਂ ਰਹਿੰਦੀ ਮੇਰੇ ਹਿਸਾਬ ਨਾਲ। ਜਿਹੜੀ ਜਮਾਂ ਛੋਟੀ ਗਲੀ ਵੀ ਹੈ ਨਾ ਸਾਡੇ ਪਿੰਡ, ਮੈਂ ਇੱਕ ਵੀਡੀਓ 'ਚ ਵੀ ਦਿਖਾਈ ਸੀ, ਜਮਾਂ ਹੀ ਮਤਲਬ ਦੋ ਕੁ ਗਿੱਠਾਂ ਦੀ ਗਲੀ ਹੋਣੀ ਹੈ, ਉਹ ਵੀ RCC ਨਾਲ ਪੱਕੀ ਹੈ, ਲੋਕ ਟਾਇਲ ਲੱਗੀ ਵੀ ਹੈ। ਵੈਸੇ ਲੋਕ ਟਾਇਲ ਨਾਲੋਂ RCC ਜ਼ਿਆਦਾ ਕਾਮਯਾਬ ਆ, ਕਿਉਂਕਿ ਜਦੋਂ ਵਜਨ ਵਾਲੇ ਟਰੱਕ ਟਰੁੱਕ ਆਉਂਦੇ ਨਾ, ਫਿਰ ਲੋਕ ਟਾਇਲ ਟੁੱਟ ਜਾਂਦੇ। ਜਿਵੇਂ ਆਹ ਵਿਚਾਲੇ ਛੱਡਿਆ ਵਾ ਇਹਨਾਂ ਨੇ, ਇਹ ਤਾਂ ਛੱਡਿਆ ਸੀ ਵੀ ਕਈ ਵਾਰੀ ਪੈਪ ਲੰਘਾਉਣੀ ਪੈਂਦੀ ਹੈ, ਵੀ ਲੋਕ ਟਾਇਲ ਪੱਟ ਕੇ ਬੰਦਾ ਵੇਚਦੀ ਪੈਪ ਲੰਘਾ ਲੈਂਦਾ। ਤੇ ਜਿੱਥੇ ਤਾਂ ਇਹ ਮਤਲਬ ਪੱਧਰੀਆਂ ਜਿਹੀਆਂ ਉੱਥੇ ਤਾਂ ਨਹੀਂ ਟੁੱਟੀਆਂ, ਤੇ ਜਿੱਥੇ ਮਾੜੀਆਂ ਮੋਟੀਆਂ ਤੇ ਹੰਪ 'ਚ ਬਣਾ ਦਿੰਦਾ ਅਗਲਾ, ਵੀ ਵਹੀਕਲ ਹੌਲੀ ਹੋ ਜੇ। ਉੱਥੇ ਫਿਰ ਜਿੱਥੇ ਉਹ ਟਰੱਕ ਟਰੁੱਕ ਲੰਘਦੇ ਦਾਣਾ ਮੰਡੀ ਨੂੰ, ਤਾਂ ਫਿਰ ਉਹ ਟੁੱਟ ਜਾਂਦੀਆਂ। ਜਿਵੇਂ ਆਹ ਦਾਣਾ ਮੰਡੀ ਇੱਧਰ ਆਪਣੀ ਪੱਕੀ। ਤੇ ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ, ਦਾਣਾ ਮੰਡੀ ਪਹਿਲਾਂ ਵੀ ਆਪਣੀ ਪੱਕੀ ਸੀ, ਖੜਵੰਜਾ ਲੱਗਿਆ ਸੀਗਾ, ਹੁਣ ਉੱਥੇ ਵੀ RCC ਪੈ ਰਹੀ ਹੈ। ਚਲੋ ਬਹੁਤ ਵਧੀਆ ਕੰਮ ਹੋ ਰਿਹਾ ਵੀ, ਚੰਗੇ ਨੂੰ ਹਮੇਸ਼ਾ ਚੰਗੇ ਹੀ ਆਖੋ। ਆਹ ਸਾਡੇ ਚਾਚਾ ਜੀ ਗੁਰਜੋਤ ਕਾ ਆ ਗਿਆ ਜੀ ਬਗੀਚਾ। ਬਸ ਆਹ ਸਾਡਾ ਸੋਹਣਾ ਜਿਹਾ ਪਿੰਡ ਆ, ਸੋਹਣੀ ਫਿਰਨੀ ਹੈ, ਸਾਫ਼ ਸਫਾਈ ਸਾਡੀ ਫਿਰਨੀ ਤੇ ਪੂਰੀ ਹੈ, ਤੁਸੀਂ ਵੇਖ ਸਕਦੇ ਹੋ। ਕਿਤੇ ਵੀ ਤੁਹਾਨੂੰ ਮਤਲਬ ਰੋਡ ਤੇ ਕਬਜ਼ਾ ਕਰਿਆ ਹੋਇਆ ਨਹੀਂ ਮਿਲਣਾ। ਤਕਰੀਬਨ ਲੋਕਾਂ ਦੇ ਜਿਹੜੇ ਰੈਂਪ ਬਣੇ ਹੋਏ ਆ, ਉਹ ਵੀ ਆਪਦੇ ਦਾਇਰੇ 'ਚ ਬਣੇ ਹੋਏ ਆ। ਤੇ ਕੀ ਆਖਣਾ ਵੀ ਮਾੜਾ ਮੋਟਾ ਚੜ੍ਹਦਾ ਹੋਵੇ ਰੋਡ ਤੇ, ਨਹੀਂ ਤਾਂ ਸਾਰਿਆਂ ਆਪਦੇ ਦਾਇਰੇ 'ਚ ਹੈ। ਬਸ ਇੱਕ ਆਹ ਰਾਹ ਜਾਂਦਾ ਕੱਚਾ ਤੇ ਇੱਕ ਉੱਧਰ ਰਹਿ ਗਿਆ, ਬਸ ਦੋ ਕੁ ਰਾਹ ਕੱਚੇ ਸਾਡੇ ਪਿੰਡ ਜਿਹੜੇ ਖੇਤਾਂ ਨੂੰ ਜਾਂਦੇ ਆ। ਨਹੀਂ ਖੇਤਾਂ ਵਾਲੇ ਰਾਹ ਵੀ ਸਾਡੇ ਤਕਰੀਬਨ ਪੱਕੇ ਆ, ਸੜਕਾਂ ਬਣੀਆਂ ਹੋਈਆਂ। ਆਹ ਰੈਂਪ ਵੀ ਸਾਈਡ ਤੇ ਦੇਖੋ, ਸਾਰੇ ਸਾਈਡ ਤੇ ਬਣੇ ਹੋਏ ਆ, ਤਾਂ ਜੋ ਜਿਹੜਾ ਆਉਣ ਜਾਣ ਵਾਲੇ ਆਪਣੇ ਵਹੀਕਲ ਆ ਉਹਨਾਂ ਨੂੰ ਕੋਈ ਡਿਸਟਰਬੈਂਸ ਨਾ ਕ੍ਰੀਏਟ ਹੋਵੇ। ਲਓ ਜੀ, ਪਹੁੰਚ ਗਏ ਆਪਾਂ ਸ਼ੁਭਦੀਪ ਸਿੰਘ ਮਾਨ ਸਾਹਿਬ ਕੇ ਘਰੇ। ਹੁਣ 2-4 ਮਿੰਟ ਗੱਲਾਂ ਬਾਤਾਂ ਕਰਦੇ ਆਂ, ਫਿਰ ਜਾ ਕੇ ਘਰੇ ਕੰਮ ਕਾਰ ਕਰਾਂਗੇ। ਸ਼ੁਭਦੀਪ ਨੂੰ ਅਲਵਿਦਾ ਕਹਿਣ ਦਾ ਵਕਤ ਆ ਗਿਆ, ਸ਼ੁਭਦੀਪ ਨੇ ਜਾਣਾ। ਸ਼ੁਭਦੀਪ, ਪਹਿਲਾਂ ਤੈਨੂੰ ਵੀ ਸੇਫ ਜਰਨੀ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ ਤੇ ਹੌਸਲਾ ਨਾ ਛੱਡੀ।
Thank you. ਹਾਂਜੀ ਹਾਂਜੀ,
ਕੋਈ 2-4 ਦਿਨ ਉੱਪਰ ਆਇਆ ਲੱਗਦਾ ਹੁੰਦਾ ਬੰਦਾ, ਫਿਰ ਉਹੋ ਜਿਹੇ ਹੋ ਜਾਂਦਾ ਹੁੰਦਾ।
ਸਹੀ ਗੱਲ।
ਤੇ ਕੋਈ ਜ਼ਰੂਰਤ ਹੋਈ ਤਾਂ ਜਦੋਂ ਮਰਜ਼ੀ ਫੋਨ ਕਰੀ, ਬਥੇਰੇ ਦੋਸਤ ਆਪਣੇ।
ਠੀਕ ਹੈ ਜੀ।
ਤੇ ਆਪਦਾ ਧਿਆਨ ਰੱਖੀ, ਠੀਕ ਹੈ? ਵਧੀਆ ਦਿਲ ਲਾਈ ਪੂਰਾ ਆਪਦਾ, ਨਾਲੇ ਪੂਰੀ ਆਪਦੀ ਮਿਹਨਤ ਕਰੀ, ਪਰਮਾਤਮਾ ਤੈਨੂੰ ਪੂਰੀ ਤਰੱਕੀ ਬਖਸ਼ੇ।
ਓਕੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਤੂੰ ਆਵੇਂ ਨਾ, ਫਿਰ ਮੰਨ ਲਾ ਵੀ ਬਸ ਪਿੰਡ ਆ ਕੇ ਗੱਲਾਂ ਹੀ ਹੋਣ ਤੇਰੀਆਂ, ਕਿ ਨਹੀਂ?
ਹਾਂ, ਠੀਕ ਹੈ, ਠੀਕ ਹੈ ਜੀ ਬਸ।
ਤੇ ਉਮੀਦ ਕਰਦਾ ਵੀ ਸ਼ਾਇਦ ਆਪਣੇ ਮੇਲ ਕਦੇ ਉੱਥੇ ਹੀ ਹੋਣ।
ਹਾਂਜੀ ਹਾਂਜੀ।
ਤੇ ਚੰਗਾ ਦੋਸਤਾ, bye bye, Tata, ਹਮੇਸ਼ਾ ਹੱਸਦਾ ਰਹਿ, ਵਸਦਾ ਰਹਿ।
Thank you sir, thank. ਹਾਂਜੀ।
ਇੱਕ ਵਾਰ ਫੇਰ ਪਰਮਾਤਮਾ ਤੈਨੂੰ ਬਹੁਤ ਬਹੁਤ ਤਰੱਕੀ ਬਖਸ਼ੇ।
Thank you.
Okay ਦੋਸਤੋ, ਕੱਲ੍ਹ ਨੂੰ ਮਿਲਾਂਗੇ ਹੁਣ। ਬਾਏ ਬਾਏ, ਟਾਟਾ ਬਾਏ ਕਰ ਦਈਏ। ਮੈਂ ਕਿਹਾ ਚੱਲ ਬਾਈ ਨੂੰ ਚੰਗਾ ਫਿਰ।